ਤੁਸੀਂ ਐਂ ਕਰੋ, ਇਸ ਕਿਹੜੇ ਬੰਦੇ ਨੇ? ਫੂਲ ਤੇ ਕਿਹੜੇ ਬੰਦੇ ਨੇ?
ਐਮਐਲਏ ਸਰ ਨਾਲ ਗੱਲ ਕਰ ਕਿਹੜਾ ਕਹਿ ਕੇ ਗਿਆ ਰਤਨ?
ਹੈਗੀ ਆ ਸਰ।
ਜਿਹੜੇ ਸਿਵਲ ਦੇ ਕਿਹੜੇ ਹੈਂ?
ਸਿਵਲ ਵਾਲੇ ਵੀ ਸਰ ਹੈਗੇ ਆ, ਜਿਹੜੇ ਹੈਗੇ ਹੈਗੇ ਸਰ, ਫੂਲ ਤਾਂ ਫੂਲ ਤਾਂ ਹੈਗੇ ਆ ਆਪਣੇ ਕੋਲ।
ਕਿਹੜਾ ਅਫਸਰ ਦਾ?
ਨਹੀਂ, ਹੁਣ ਕਿਹੜੇ ਬੰਦੇ ਨੇ ਉੱਤੇ ਪਤਾ ਤਾਂ ਕਰੋ ਨਾ ਵੀ ਕੌਣ ਬੰਦੇ ਉੱਤੇ ਹਾਜ਼ਰ ਨੇ।
ਤਿੰਨ ਬੰਦੇ ਸਰ, ਤਿੰਨ, ਦੋ ਸਰ ਪਟਵਾਰ ਨਹੀਂ ਸਰ, ਇਹ ਹੋਰ ਦੀ ਗੱਲ ਕਰ ਰਹੇ ਸਰ ਇਹ।
ਆ ਫੂਲ ਤੇ ਸਰਪੰਚ ਦਾ ਮੁੰਡਾ ਖੜਾ ਹੈ।
ਸਰ ਕਰਿਓ ਗੱਲ ਜੀ ਜਿਹੜੇ ਬੰਦੇ ਬੰਦੇ ਨੂੰ
ਹੈਲੋ,
ਕਿੱਥੇ ਸਿਵਲ ਵਾਲੇ ਬੁਲਾ ਉਹਨਾਂ ਨੂੰ ਅੱਗੇ, ਸਾਹਿਬ ਬੁਲਾ ਰਿਹਾ।
ਹਾਂ, ਕਿਹਦੇ ਨਾਲ ਗੱਲ ਹੋਈ ਤੀ ਤੇਰੀ? ਕੀ ਕੀ- ਕਿਹੜੇ ਨੰਬਰ ਤੇ ਗੱਲ ਹੋਈ ਤੀ? ਨੰਬਰ ਕਿਹੜੇ ਤੇ ਗੱਲ ਹੋਈ ਤੀ?
ਸਰ ਇਹ ਸਿਵਲ ਦੇ ਨਾਲ ਵੇ ਘੱਗਰ ਵਾਲੇ
ਨਹੀਂ, ਮੌਕੇ ਤੇ ਸਰ।
ਆ ਸਰ, ਆ ਸਿਵਲ ਵਾਲੇ ਆ, ਸਿਵਲ ਵਾਲੇ ਵੀ ਆਏ ਹੋਏ ਸਰ।
ਪੁਲ ਤੋਂ ਹੋਰ।
ਇੱਕ ਮਿੰਟ ਹੋਲਡ ਕਰੋ। ਕੌਣ ਨੇ ਇਹ?
ਇਹ ਸਿਵਲ ਵਾਲੇ ਸਰ ਲਾਏ ਹੋਏ ਜਿਹੜੇ ਸਿਵਲ ਵਾਲੇ ਲਾਏ ਹੋਏ
ਅੱਛਾ ਅੱਛਾ ਅੱਛਾ, ਤੁਸੀਂ ਉੱਤੇ ਮੋਹਨ ਗਏ ਤੇ?
ਆ ਤਾਰ ਲਓ ਗਲੇ ਤੋਂ,
ਅੱਛਾ, ਕੀ ਕਹਿੰਦਾ ਉਹ? ਕੀ ਕਹਿੰਦਾ?
ਐ ਤੋਂ ਵੀ ਤਾਰ ਲਓ।
ਉਹਦਾ ਨਾਂ ਨਹੀਂ ਤੈਨੂੰ ਪਤਾ ਕੀ ਆ? ਫਿਰ ਨਾਂ ਤਾਂ ਦੱਸ, ਕੋਈ ਫੋਨ ਨੰਬਰ ਦੱਸ ਉਹਦਾ, ਕਰੀਏ ਇੰਤਜ਼ਾਮ ਉਹਦਾ। ਚਲੋ ਸਵੇਰੇ ਦੱਸੀ। ਬਾਕੀ ਅਸੀਂ ਸਾਰੇ ਖੜੇ ਹਾਂ ਉਰੇ, ਸਾਰੇ ਤੁਹਾਡੇ ਅਫਸਰ ਇੱਥੇ ਪਹੁੰਚ ਰਹੇ ਨੇ। ਠੀਕ ਹੈ, ਜੋ ਵੀ ਪ੍ਰਬੰਧ ਹੋ ਸਕਦੇ ਅਸੀਂ ਸਾਰੇ ਕਰਕੇ ਦੇਵਾਂਗੇ, ਕੋਈ ਚਿੰਤਾ ਨਾ ਕਰੋ। ਹਾਂ ਹਾਂ, ਕੋਈ ਪੁੱਠਾ ਬੋਲੇ ਉਹਨੂੰ ਕਰਾਂਗੇ ਠੀਕ।
ਹਾਂਜੀ ਹਾਂ, ਕੋਈ ਨਾ, ਚਲੋ।
ਤੂੰ ਦੱਸੀ ਮੈਨੂੰ ਕੌਣ ਕੌਣ ਬੰਦਾ,
ਸਰ ਬਕਾਇਦਾ ਤੁਹਾਨੂੰ ਲਵੇ ਲਾ ਕੇ ਲਿਆ ਜਾਂਗੇ ਜੀ ਉੱਥੇ ਲਹਿਰੇ।
ਉਹ ਉਹਨੂੰ ਪਤਾ ਨਹੀਂ, ਕੋਈ ਨਹੀਂ ਦੱਸ ਦੂਗਾ, ਸਵੇਰੇ ਦੱਸ ਦੂਗਾ। ਕਿਤੇ ਤਹਿਸੀਲਦਾਰ ਕਿੱਥੇ ਹੈ? ਕੌਣ ਨੇ ਉੱਥੇ?
ਉਹ ਐਕਸੀ ਨੇ ਆ ਗਿਆ ਜੀ, ਇੱਕ ਮਿੰਟ ਚ।
ਹੈ
ਇੱਕ ਐਕਸੀ ਨੇ ਇੰਚਾਰਜ ਹੈ, ਨਹੀਂ ਬੁਲਾ ਲਿਆ ਜੀ।
ਬਿਜਲੀ ਬੋਰਡ ਦਾ?
ਬਿਜਲੀ ਬੋਰਡ ਦਾ ਦੋ ਮਿੰਟ ਚ ਆ ਗਿਆ ਜੀ, ਇੱਥੇ ਹੀ ਆ ਗਏ।
ਵੀਰੇ ਇੱਕ ਮਿੰਟ ਭਰਾ।
ਕੋਈ ਨਹੀਂ, ਆਪਾਂ ਕਰਕੇ ਦਿੰਦੇ ਹਾਂ ਫੂਲ ਦਾ ਤੁਹਾਡਾ ਸਾਰਾ।
ਹਾਂਜੀ ਸਰ, ਆਪਾਂ ਆ ਵੀ ਜਾਂਗੇ ਉੱਥੇ ਸਵੇਰੇ ਜੀ।
ਜੇ ਤੈਨੂੰ ਹੋਵੇ ਨਾ ਊਂ ਵੀ
ਚਲੋ ਉਹ ਵੀ ਆ ਜਾਣਗੇ, ਮੈਂ ਤਾਂ ਹੁਣ ਚੱਲਦਾ ਜੇ ਕਹੋ ਤਾਂ।
ਸਰ ਇੱਕ ਦੋ ਕੰਮ ਹੋਰ ਨੇ ਸਰ।
ਮੇਰੀ ਗੱਲ ਮੈਂ ਦੱਸਦਾ, ਇੱਕ ਹੋਰ ਸੀ ਆ ਵੀ ਇੰਸਪੈਕਟਰ ਸਾਹਿਬ ਇਹਨਾਂ ਕੋਲ ਹੀ ਆ ਫੋਨ ਤੇ, ਜੇ ਕੋਈ ਲੋੜ ਹੋਵੇ ਇਹਨਾਂ ਨੂੰ ਦੱਸ ਦਿਓ,
ਠੀਕ ਹੈ ਜੀ, ਠੀਕ ਹੈ ਜੀ।
ਉਹ ਫੋਨ ਨੰਬਰਾਂ ਦੀ ਸਾਰਿਆਂ ਨੂੰ ਦੇਤੀ ਲੋਕਾਂ ਨੂੰ,
ਇਹਨਾਂ ਨੰਬਰ ਵੀ ਲੈ ਲਓ। ਹਾਂਜੀ
ਕਿਹੜੇ
ਜਿਹੜੇ ਫੋਨ ਨੰਬਰ ਹੈ ਸਾਰੇ ਦੇਤੇ।
ਹਾਂਜੀ, ਆਪਾਂ ਨੇ ਸਰ ਦੇ ਦਿੱਤੀ ਸਰ, ਆਪਾਂ ਨੇ ਸਰ ਦੇ ਦਿੱਤੀ। ਹਾਂਜੀ ਸਰ, ਹਾਂਜੀ। ਅਸੀਂ ਜਿਹੜੇ ਜਿਵੇਂ ਜਿਹੜੇ ਕੰਟਰੋਲ ਰੂਮ ਆ, ਉਹਨਾਂ 'ਚ ਵੀ ਪਾਤੇ ਸਰ ਆਪਾਂ ਨੇ।
ਜਿਹੜੇ ਹੋਰ ਅਧਿਕਾਰੀ ਲਾਏ ਤੇ ਮੈਂ ਕਹਿੰਦੀ ਉਹਨਾਂ ਦੇ ਨੰਬਰ ਦੇ ਦਿਓ।
ਉਹ ਲਿਸਟ ਦੇ ਬਣਾ ਲਈ ਜੀ, ਇੱਥੇ ਇਹਨਾਂ ਨੂੰ ਟੀਮ ਨੂੰ ਹੀ ਦਿੱਤੀ ਹੈ ਜੀ।
ਕਿੱਥੇ ਹੈ ਲਿਸਟ ਹੈ?
ਇੱਥੇ ਜਿਹੜੀ ਜਿਹੜੀ ਸਟੇਸ਼ਨ ਹੋਊਗੀ ਜਿੱਥੇ ਜਿੱਥੇ ਕਿੰਨਾਂ ਨੂੰ ਪਬਲਿਕ ਕਿਹਨੂੰ ਦਈਏ, ਕਿਹਨੂੰ ਦਈਏ?
ਉਹ ਦਿਓ ਨਾ ਪਬਲਿਕ ਚ, ਭਾਵੇਂ ਪ- ਸਵੇਰੇ ਗੱਲ ਤੇ ਗੁਰਦੁਆਰਾ ਸਾਹਿਬ ਚ ਦੇ ਦਿਓ ਇੱਕ।
ਅੱਛਾ ਜੀ,
ਠੀਕ ਹੈ, ਵੀ ਕਿਹੜੇ ਕਿਹੜੇ ਅਫਸਰ ਆਪਣੇ ਉਰੇ ਹਾਜ਼ਰ ਨੇ, ਉਹ ਲਿਸਟ ਦਿਓ ਇਹਨਾਂ ਨੂੰ।
ਠੀਕ ਹੈ ਜੀ, ਦੇ ਦਿੰਦੇ।
ਇੱਥੇ ਪਿੰਡ ਦੇ ਜਿਹੜੇ ਜ਼ਿੰਮੇਵਾਰ ਬੰਦੇ ਨੇ ਉਹਨਾਂ ਨੂੰ ਦੇ ਦਿਓ।
ਸਰ ਨੰਬਰ ਵੀ ਨਹੀਂ ਦਿਆ ਕਿਸੇ ਨੇ ਸਰ ਬਿਜਲੀ ਵਾਲੇ ਦਾ।
ਠੀਕ ਹੈ ਜੀ,
ਹੁਣ ਇਹ ਕਿਹਨੂੰ ਫੋਨ ਕਰਨਗੇ ਰਾਤ ਨੂੰ ਜੇ ਲੋੜ ਹੋਗੀ ਤਾਂ?
ਇੱਥੇ ਹੀ ਹੈ ਜੀ।
ਨਹੀਂ, ਇੱਥੇ ਐਂ ਦੱਸੋ ਨਾ, ਇਹਨਾਂ ਨੂੰ ਪਤਾ ਹੋਵੇ ਇਹਨਾਂ ਨੂੰ।
ਤੇ ਮੈਂ ਹੁਣੀ ਮਿਲਾ ਕੇ ਜਾਂਦਾ ਜੀ ਇਕੱਲੇ ਇਕੱਲੇ ਨੂੰ।
ਇਹ ਸਾਰੇ ਤੁਹਾਨੂੰ ਦੱਸਦੇ ਆ ਵੀ ਕਿਹੜੇ ਅਫਸਰਾਂ ਦੀ ਡਿਊਟੀ ਇੱਥੇ ਹੈ, ਤੁਸੀਂ ਉਹਨਾਂ ਨਾਲ ਕੰਟੈਕਟ ਕਰਨਾ ਹੈ ਜੇ ਲੋੜ ਪੈ ਜੇ ਤਾਂ।
Okay sir.
ਠੀਕ ਹੈ? ਨਹੀਂ ਸਾਰੇ ਪਿੰਡਾਂ 'ਚ ਅਰੇਂਜਮੈਂਟ ਕੀਤਾ, ਸਾਰੇ ਪਿੰਡਾਂ ਦੇ ਲੋਕਾਂ ਨੂੰ ਪਤਾ ਹੋਊਗਾ।
ਰਵਿੰਦਰ,
ਜੇ ਸਰ ਲੋੜ ਪਈ ਸਰ ਤੁਹਾਡੇ ਨਾਲ ਕਰ ਲਾਂਗੇ।
ਮੈਨੂੰ ਕਰ ਦੇਣਾ ਬੇਟੇ, ਮੈਨੂੰ ਕਰ ਦੇ ਯਾਰ।
ਆ ਇੰਸਪੈਕਟਰ ਸਾਹਿਬ ਇੱਥੇ
ਮੈਨੂੰ ਐ ਇੰਸਪੈਕਟਰ
ਹੁਣੇ ਦੇ ਦਿੰਦੇ।
ਰਾਤ ਨੂੰ ਇੱਥੇ ਰਹਿਣਗੇ।
ਲਿਸਟ ਹੀ ਦੇ ਦਿੰਦੇ।
ਨੰਬਰ ਦੇ ਦਿਓ।
ਇੱਥੇ ਖੜੇ ਨੇ ਸਰ, ਇਹ ਵੀ ਇੱਥੇ ਖੜੇ ਨੇ ਆਖੜੇ ਤੁਹਾਡੇ ਸਿਵਲ ਦੇ।
ਇਕਬਾਲ।
ਕਿਹੜੇ ਕਿਹੜੇ ਖੜੇ?
ਇੱਕ ਤਾਂ ਆਇਆ, ਕਿਹੜੇ ਕਿਹੜੇ ਤੁਸੀਂ?
ਇਹ ਕੌਣ ਅੱਗੇ ਆਓ।
ਤਿੰਨ ਆਓ।
ਹੈਂ? ਕਿਹੜੇ ਤੁਸੀਂ ਕੌਣ ਹੋ? ਨਹਿਰੀ ਪਟਵਾਰੀ। ਤੁਸੀਂ?
ਉਹ ਰੈਵਨਿਊ ਦਾ ਜੀ, ਉਧਰੋਂ ਲਹਿਰੇ ਦਾ।
ਇਹ ਮਾਲ ਮਗਰ।
ਤੁਸੀਂ ਇੱਥੇ ਹੋ?
ਹਾਂਜੀ ਸਰ, ਸਾਰੇ।
ਸਾਹਿਬ ਇੱਧਰ?
ਹਾਂਜੀ ਸਰ, ਹਾਂਜੀ ਸਰ।
ਆ ਮਕਰੋੜ ਸਾਹਿਬ ਵਾਲੇ ਸੁਣੋ ਜੀ ਸਾਰੇ। ਹਾਂਜੀ ਹਾਂਜੀ। ਇਹ ਅਫਸਰ ਸਾਹਿਬਾਨ ਤੁਹਾਡੇ ਲਵੇ ਰਾਤ ਤੱਕ ਹੈਗੇ ਨੇ।
ਆਜੋ ਅੱਗੇ
ਹਾਂ ਦੱਸ।
ਬਾਕੀ ਇੰਸਪੈਕਟਰ ਸਾਹਿਬ ਦਾ ਵੀ ਨੰਬਰ ਲੈ ਲਓ, ਮੇਰਾ ਨੰਬਰ ਸਭ ਕੋਲ ਹੈਗਾ ਹੀ ਹੈ। ਆਹ ਇੰਸਪੈਕਟਰ ਸਾਹਿਬ।
ਨੰਬਰ ਜੇ ਫੀਡ ਕਰਾਣਾ ਨੰਬਰ।
ਇਹ ਸਾਰੇ ਜੇ ਨੰਬਰ ਲਿਖਣਾ ਇਹਨਾਂ ਦੇ ਨੰਬਰ ਲਿਖ ਲਓ ਤੁਸੀਂ।
ਸਰ ਆਹ ਨੰਬਰ ਦਿਓ ਸਰ।
ਨਹੀਂ, ਮੈਂ ਛੇ ਪੁਆਇੰਟਾਂ ਦੇ ਜਿਹੜੀ ਉਹ ਲਿਸਟ ਤੁਹਾਨੂੰ ਦੇ ਦਿੰਦਾ।
ਉਹ ਦੇ ਦਿਓ ਨਾ ਫਿਰ।
ਹਾਂ, ਇੱਕ ਮਿੰਟ ਚ ਆ ਗਿਆ।
ਮੈਂ ਕਹਿੰਦਾ ਸਾਰੇ ਪ੍ਰਿੰਟ ਕਰਾ ਕੇ ਦੇ ਦਿਓ ਸਵੇਰੇ ਤੇ ਦਿਓ ਇਹਨਾਂ ਨੂੰ, ਚਲੋ ਜਿਹੜੇ ਵੀ ਹੈਗੇ।
ਲਿਸਟ ਭੇਜ ਦੇ।
ਕੀ ਨਾਮ?
ਇਕਬਾਲ ਸਿੰਘ।
ਇੱਕ ਸਰ ਕਿਸ਼ਤੀ ਚਾਹੀਦੀ ਹੈ ਸਰ। ਹਰ ਟਾਈਮ ਮੋਬਾਈਲ ਖੁੱਲਾ ਹੋਵੇ, ਜਿਸ ਟਾਈਮ ਵੀ ਜਿਸ ਕੋਈ ਵੀ ਰਿਕੁਆਇਰਮੈਂਟ ਹੈ ਕਿਸੇ ਦੀ, ਉਹ ਨਾਲ ਦੀ ਨਾਲ ਉਹਦੀ ਉਹ ਪੂਰੀ ਕਰਨੀ ਹੈ। ਤੁਹਾਡੇ ਵੱਸ 'ਚ ਨਹੀਂ ਆਉਂਦੀ ਕੋਈ ਗੱਲ, ਤਹਿਸੀਲਦਾਰ ਸਾਹਿਬ ਨੂੰ ਦੱਸੋ ਜੀ ਸਰ।
ਐਕਸ਼ਨ ਸਾਹਿਬ ਆ ਗਏ ਜੀ।
ਠੀਕ ਹੈ, ਐਸਡੀਐਮ ਸਾਹਿਬ ਨੂੰ ਦੱਸੋ। ਜਨਰੇਟਰਾਂ ਦਾ ਕੀ ਇੰਤਜ਼ਾਮ ਹੈ?
ਜਨਰੇਟਰ ਤੋਂ ਸਾਈਡ ਤੇ ਲੱਗਿਆ ਹੋਇਆ ਜੀ, ਇੰਜਨ ਵਾਲਾ ਤੀਹ ਤੀਹ ਪਾਵਰ ਦਾ ਵੱਡਾ ਜਨਰੇਟਰ ਹੈ ਜੀ।
ਅੱਛਾ।
ਹਾਂਜੀ, ਦੋ ਡਿਊਲ ਸਪਲਾਈ ਦਿੱਤੀ ਹੋਈ ਹੈ, ਚੌਵੀ ਘੰਟੇ ਵਾਲੀ ਵੀ ਹੈ, ਜਨਰੇਟਰ ਦੀ ਵੀ ਹੈ। ਅਗਰ ਬਿਜਲੀ ਦੀ ਸਪਲਾਈ ਫੇਲ ਹੁੰਦੀ ਹੈ, ਨਾਲ ਦੀ ਨਾਲ ਜਨਰੇਟਰ ਚੱਲ ਜਾਏਗਾ ਜੀ।
ਅੱਛਾ।
ਹਾਂ, ਡਬਲ ਸਪਲਾਈ ਹੈ ਜੀ।
ਫੂਲ ਦਾ?
ਫੁੱਲ ਦੀ ਵੀ ਡਬਲ ਸਪਲਾਈ ਹੈ ਜੀ।
ਫੂਲ ਹਾਲੇ ਤੱਕ ਪਹੁੰਚੇ ਨਹੀਂ, ਫੂਲ ਦੇ ਲੋਕ ਖੜੇ ਨੇ।
ਫੁੱਲ ਦੇ ਸੂਏ ਦੇ ਉੱਤੇ ਲਾਸਟ ਮੈਂ ਲਗਾ ਕੇ ਆਇਆ।
ਹੈਂ?
ਡੇਰੇ ਨਾਲ ਲੱਗਿਆ ਸਰ ਫੁੱਲ, ਜਿੱਥੇ ਡੇਰਾ ਬਣਿਆ ਹੋਇਆ ਜੀ।
ਕਿਉਂ ਬਈ ਆਪਣਾ ਆ ਫੂਲ ਵਾਲੇ
ਜਿੱਥੇ ਕਿਸ਼ਤੀ ਹੈ ਸਰ। ਜਿੱਥੇ ਜਿੱਥੇ ਕਿਸ਼ਤੀ ਖੜੀ ਹੈ।
ਹਾਂਜੀ ਹਾਂਜੀ ਸਰ, ਉੱਥੇ ਤਿੰਨ ਲਾਈਟਾਂ ਨੇ, ਉੱਥੇ ਕੋਈ ਬੰਨ ਨੂੰ ਉਹ ਨਹੀਂ ਹੈਗੀ ਜੀ। ਜਿੱਥੇ ਖੱਡ ਪਈ ਹੋਈ ਆ, ਉੱਥੇ ਕੁਝ ਨਹੀਂ ਹੈਗਾ ਜੀ। ਆ ਅੱਧਾ ਕਿੱਲੇ
ਐਂ ਦੱਸ।
ਬੇਟੇ ਗੱਲ ਨਹੀਂ ਸੁਣਿਆ, ਉਹ ਪਹਿਲਾਂ ਐ ਦੇ ਉੱਥੇ ਹੈਗਾ ਜਨਰੇਟਰ।
ਪਹੁੰਚਿਆ ਉੱਥੇ?
ਜਨਰੇਟਰ ਹੈਗਾ, ਮੋਟਰ ਤੇ ਲਾਈਟ ਚੱਲਦੀ ਹੈ।
ਜਨਰੇਟਰ ਹੈਗਾ ਜੀ ਉੱਥੇ। ਉੱਥੇ ਤਿੰਨ ਲਾਈਟਾਂ ਨੇ ਕੁੱਲ ਜੀ।
ਇਹ ਸੁਣੋ ਇੱਕ ਮਿੰਟ, ਇਸ ਤਰ੍ਹਾਂ ਹੈ, ਇਹ ਤਾਂ ਰੱਖਿਆ ਆਪਾਂ ਨੇ ਜੇ ਕੋਈ ਬ੍ਰੀਚ ਹੋ ਜੇ, ਇਹ ਊਂ ਨਹੀਂ ਲਾਈਟਾਂ ਪਿੱਛੇ ਰੱਖੇ ਹੋਏ।
ਸਰ ਜਿੱਥੇ ਪੁਆਇੰਟ ਹੈ ਨਾ ਆਪਣਾ, ਜਿੱਥੇ ਆਪਣਾ ਕੰਮ ਚੱਲ ਰਿਹਾ ਕਈ ਦਿਨਾਂ ਦਾ, ਉੱਥੇ ਇੱਕ ਲਾਈਟ ਵੀ ਨਹੀਂ ਨਾਲ ਆ ਜੂ ਜੀ ਅੱਧੇ ਕਿੱਲੇ ਤੇ।
ਹੁਣ ਹੁਣ ਚੱਲਣ ਲੱਗ ਰਿਹਾ?
ਕੁਝ ਵੀ ਨਹੀਂ ਹੈਗਾ ਉੱਥੇ।
ਨਹੀਂ, ਕੰਮ ਚੱਲਦਾ ਹੁਣ?
ਨਹੀਂ, ਹੁਣ ਦਿਨੇ ਚੱਲਿਆ, ਸਾਰਾ ਦਿਨ ਨਰੇਗਾ ਚੱਲੀ ਹੈ ਜੀ।
ਤੂੰ ਮੇਰੀ ਗੱਲ ਸਮਝ, ਮੇਰੀ ਗੱਲ ਸੁਣੋ।
ਗੱਲ ਸੁਣ ਲੈ।
ਇੱਕ ਮਿੰਟ ਸੁਣੋ, ਇਹ ਇਸ ਤਰ੍ਹਾਂ ਨਹੀਂ ਜਿਵੇਂ ਆਪਾਂ ਉਰੇ ਖੜੇ ਆ ਨਾ ਵੀ ਆਪਣੇ ਪਿੱਛੇ ਲਾਈਟਾਂ, ਇਹ ਲਾਈਟਾਂ ਇਸ ਲਈ ਜਨਰੇਟਰ ਰੱਖੇ ਹੋਏ ਨੇ ਐਮਰਜੈਂਸੀ ਪਿੱਛੇ ਵੀ ਜੇ ਕੋਈ ਰੱਬ ਨਾ ਕਰੇ ਬ੍ਰੀਚ ਹੋ ਜੇ, ਉਹਨੂੰ ਪਲੱਗ ਕਰਨ ਪਿੱਛੇ ਉਹ ਆਪਾਂ ਜਨਰੇਟਰ ਰੱਖੇ ਹੋਏ।
ਨਾ ਉਹ ਸਰ ਤੁਹਾਡੀ ਗੱਲ ਸਰ ਜਿਵੇਂ ਨਾ ਆਪਣਾ ਪੁਆਇੰਟ ਹੈ ਜਿਹੜਾ ਜੀ, ਮੇਨ ਪੁਆਇੰਟ ਜਿੱਥੇ ਖੱਡ
ਕਾਕਾ ਇਸ ਤਰ੍ਹਾਂ ਨਹੀਂ ਹੋਇਆ ਕਹਦਾ, ਹੁਣ ਪੁਆਇੰਟ ਆ ਮੇਨ ਹੈ।
ਸਮਝਿਆ।
ਹੁਣ ਇੱਥੇ ਆਪਾਂ ਲਾਈਟ ਲਾ ਕੇ ਕੀ ਕਰਨਾ ਹੈ?
ਉਹ ਕਹਿੰਦਾ ਉਹਦਾ ਐਮਰਜੈਂਸੀ ਰੱਖਿਆ ਹੋਇਆ।
ਐਮਰਜੈਂਸੀ ਰੱਖੀ ਹੋਈ।
ਪੁਆਇੰਟ ਤੇ ਤਾਂ ਸਰ ਲਾ ਸਕਦੇ।
ਉਹ ਬੇਟੇ ਗ- ਉੱਥੋਂ ਜਾ ਕੇ ਉੱਧਰ ਲਵਾਂਗੇ ਜਿੱਥੇ ਲਵਾਉਣਾ।
ਸਾਰੀਆਂ ਲੋਕੇਸ਼ਨਾਂ ਤੇ
ਉਹਦਾ ਮੋਬਾਈਲ ਹੈ।
ਮੇਰੀ ਗੱਲ ਸੁਣੋ, ਸਾਰੇ ਇੰਤਜ਼ਾਮ ਕੀਤੇ ਹੋਏ ਨੇ।
ਆਪਣੇ ਬੰਦੇ ਨੂੰ ਭੇਜੋ।
ਪ੍ਰਵੀਨ ਜੀ, ਇਹ ਪਾ ਦੋ, ਹੁਣੀ ਪਾ ਦਿੰਦੇ।
ਇਸ ਲਈ ਨੇ
ਪਾਓ।
ਪਾਤੀ ਤੁਹਾਨੂੰ।
ਵੀ ਜੇ ਰੱਬ ਨਾ ਕਰੇ ਲੋੜ ਪੈ ਜੇ ਤਾਂ ਇਹ ਇਹ ਆਪਣੇ ਵੀ ਆਪਾਂ ਖੜਿਆਂ ਤੇ ਆਪਾਂ ਨੂੰ ਲਾਈਟਾਂ ਲਾ
ਮੈਂ ਗਰੁੱਪਾਂ 'ਚ ਹੀ ਪਾ ਦਿੰਦਾ।
ਨਹੀਂ, ਆਪਾਂ ਨੂੰ ਤਾਂ ਲੋੜ ਨਹੀਂ, ਆਪਣੇ ਨੂੰ ਤਾਂ ਮੋਬਾਈਲ।
ਇਹ ਸਾਰਾ ਦੇਖ, ਆਹ ਸਾਰੀਆਂ ਰਿਪੋਰਟਾਂ ਨੇ ਸਾਡੇ ਕੋਲ।
ਹਰ ਇੱਕ ਚੀਜ਼ ਸਾਡੇ ਕੋਲੇ ਹੈ।
ਹਰੇਕ ਜਗ੍ਹਾ ਤੇ ਡਬਲ ਸਪਲਾਈ ਦਿੱਤੀ ਹੋਈ ਹੈ, ਜਨਰੇਟਰ ਦੀ ਵੀ ਹੈ, ਬਿਜਲੀ ਦੀ ਵੀ ਹੈ। ਸਾਰੇ ਫੀਡਰ ਚੌਵੀ ਘੰਟੇ ਚੱਲ ਰਹੇ
ਇੱਕ ਐਸਡੀਓ ਹੈ ਕੋਈ ਆ, ਦੱਸਦੇ ਆ ਕਿਤੇ ਪੁੱਠਾ ਬੋਲੇ, ਧਿਆਨ ਰੱਖਿਓ ਉਹਦਾ ਸਵੇਰੇ, ਨਹੀਂ ਉਹਨੂੰ ਘਰੇ ਤੋਰੇਗਾ।
ਨਾ ਬੰਦਾ ਬਣਾ
ਸਰ ਵੈਸੇ ਐਂ ਜੀ, ਜਿਹੜੇ ਆਪਾਂ ਬੰਨੇ ਦੇ ਬੰਦੇ ਆਪਾਂ ਲੋਸ ਮਿੰਟਾਂ ਕਰਦੇ ਨਹੀਂ ਨਹੀਂ ਜੇ ਪ੍ਰਸ਼ਾਸਨ ਮਾਰ ਕੇ ਬੋਲਦੇ।
ਪ੍ਰਸ਼ਾਸਨ ਯਾਰ, ਮੈਂ ਕਹਿਤੀ ਗੱਲ, ਹੁਣ ਇੱਕ ਵਾਰੀ ਹੋ ਗਈ ਗੱਲ, ਮੈਂ ਨਹੀਂ ਬੋਲਿਆ, ਕਹਿਤਾ ਮੈਂ ਐਕਸ਼ਨ ਸਾਹਿਬ ਨੂੰ ਕਹਿਤਾ। ਕੋਈ ਜਦੋਂ ਅਸੀਂ ਤੁਹਾਡੇ ਨਾਲ ਮੈਂ ਖੜਿਆ, ਫਿਰ ਤੁਹਾਨੂੰ ਕੀ ਉਹ ਹੈ?
ਅੰਕਲ, ਤੁਸੀਂ ਅੱਜ ਰਾਤ ਨੂੰ ਜਿਹੜਾ ਦੌਰਾ ਕੀਤਾ ਹੈ, ਘੱਗਰ ਦੇ ਜਿਹੜਾ ਪੱਧਰ ਵਧ ਰਿਹਾ, ਲਗਾਤਾਰ ਵੱਧਦਾ ਜਾ ਰਿਹਾ, ਹੁਣ ਸੱਤ ਸੌ ਪੰਤਾਲੀ ਤੋਂ ਵੀ ਪਲੱਸ ਚਲਾ ਗਿਆ। ਕਿਸ ਤਰ੍ਹਾਂ ਦੇ ਹਾਲਾਤ ਹੈਗੇ? ਤੁਸੀਂ ਮੌਕੇ ਤੇ ਪਹੁੰਚੇ ਹੋ, ਜਾਇਜ਼ਾ ਲਿਆ, ਪਿੰਡਾਂ ਦੇ ਲੋਕਾਂ ਨੇ ਕੀ ਸਮੱਸਿਆ ਜਿਹੜੀ ਤੁਹਾਡੇ ਮੂਹਰੇ ਰੱਖੀ ਹੈ?
ਦੇਖੋ, ਅੱਜ ਸਵੇਰ ਤੋਂ ਹੀ ਇਹ ਅਹਿਸਾਸ ਹੋ ਗਿਆ ਸੀ ਕਿ ਜਿਹੜਾ ਪਿੱਛੇ ਪਾਣੀ ਬਹੁਤ ਤੇਜ਼ੀ ਦੇ ਨਾਲ ਵੱਧ ਰਿਹਾ ਹੈ ਤੇ ਅਸੀਂ ਸਵੇਰੇ ਨੌ ਵਜੇ ਤੋਂ ਸਾਰੇ ਪ੍ਰਸ਼ਾਸਨ ਨੇ, ਐਸਡੀਐਮ ਸਾਹਿਬ, ਆਪਣਾ ਡੀਸੀ ਸਾਹਿਬ, ਐਸਐਸਪੀ ਸਾਹਿਬ, ਸਾਰੇ ਪ੍ਰਸ਼ਾਸਨ ਨੇ ਤੇ ਸਾਰੇ ਅਧਿਕਾਰੀਆਂ ਨੇ ਅਸੀਂ ਮੀਟਿੰਗਾਂ ਕੀਤੀਆਂ ਸੀ ਤੇ ਮੀਟਿੰਗਾਂ ਦੇ ਵਿੱਚ ਅਸੀਂ ਇਹਨੂੰ ਸਾਰੇ ਕਲਸਟਰਾਂ ਦੇ ਵਿੱਚ ਵੰਡ ਕੇ ਹਰ ਕਲਸਟਰ ਦੇ ਉੱਤੇ, ਹਰ ਪੁਆਇੰਟ ਦੇ ਉੱਤੇ ਅਸੀਂ ਮੁਲਾਜ਼ਮਾਂ ਦੀਆਂ ਡਿਊਟੀਆਂ ਲਾਈਆਂ ਸੀ ਤੇ ਸਾਰੇ ਪਿੰਡਾਂ ਦੇ ਵਿੱਚ ਅਸੀਂ ਜਾ ਕੇ ਉਹਨਾਂ ਨੂੰ ਅਗਾਹ ਕੀਤਾ ਸੀ ਕਿ ਸਰਕਾਰ ਤੁਹਾਡੇ ਨਾਲ ਖੜ੍ਹੀ ਹੈ ਤੇ ਸਰਕਾਰ ਵੱਲੋਂ ਹਰ ਤਰ੍ਹਾਂ ਦੇ ਪੁਖਤਾ ਪ੍ਰਬੰਧ ਨੇ ਜਿਹੜੇ ਉਹ ਲੋਕਾਂ ਦੀ ਸਹੂਲਤ ਦੇ ਲਈ ਕੀਤੇ ਗਏ ਆ। ਜੇ ਕਿਸੇ ਕਿਸਮ ਦੀ ਇਸ ਤਰ੍ਹਾਂ ਦੇ ਹਾਲਾਤ ਵੀ ਬਣ ਜਾਂਦੇ ਨੇ, ਉਹਨਾਂ ਦੇ ਰਹਿਣ ਸਹਿਣ ਦਾ ਪ੍ਰਬੰਧ ਵੀ ਕੀਤਾ ਗਿਆ। ਪਿੰਡਾਂ ਦੇ ਵਿੱਚ ਆਪ ਜਾ ਕੇ ਆਏ ਹਾਂ ਤੇ ਅੱਜ ਜੋ ਅਸੀਂ ਦਿਨੇ ਤਿੰਨ ਵਜੇ ਤੱਕ ਸਾਰੇ ਪ੍ਰਬੰਧ ਕੀਤੇ ਸੀ, ਸਟਾਫ ਦੀਆਂ ਡਿਊਟੀਆਂ ਲਾਈਆਂ ਸੀ, ਅੱਜ ਹੁਣ ਮੈਂ ਦੇਖਣ ਵੀ ਆਇਆ, ਸਾਰੇ ਅਧਿਕਾਰੀ ਜਿਹੜੇ ਨੇ ਉਹ ਮੌਕੇ ਤੇ ਹਾਜ਼ਰ ਨੇ। ਤਹਿਸੀਲਦਾਰ ਸਾਹਿਬ ਖੜ੍ਹੇ ਦੀ, ਜੋ ਜੋ ਜਿੱਥੇ ਵੀ ਕਿਸੇ ਦੀ ਡਿਊਟੀ ਲਾਈ ਗਈ ਹੈ, ਜਨਰੇਟਰਾਂ ਦੇ ਪ੍ਰਬੰਧ ਕੀਤੇ ਗਏ ਨੇ, ਹਰ ਤਰ੍ਹਾਂ ਦੇ ਪ੍ਰਬੰਧ ਜੋ ਇਸ ਸੰਕਟ ਦੇ ਲਈ ਹੋ ਸਕਦੇ ਆ ਉਹ ਅਸੀਂ ਸਾਰੇ ਕੀਤੇ ਨੇ। ਤੇ ਅਸੀਂ ਜੋ ਇਹ ਤਰਾਸਦੀ, ਜੋ ਸਾਡੀ ਵੱਡੀ ਮਾਰ ਹਲਕੇ ਲਹਿਰੇ ਨੂੰ ਝੱਲਣੀ ਪੈਂਦੀ ਹੈ, ਹਰ ਸਾਲ ਝੱਲਣੀ ਪੈਂਦੀ ਹੈ, ਪਰ ਪਿਛਲੇ ਸਾਲ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਦੀ ਮਿਹਨਤ ਦੇ ਸਦਕਾ, ਉਹਨਾਂ ਦੀ ਅਗਵਾਈ ਦੇ ਸਦਕਾ ਪਿਛਲੇ ਸਾਲ ਸਾਡੀ ਕੋਈ ਮਾਰ ਨਹੀਂ ਹੋਈ, ਕਿਉਂਕਿ ਸਮੇਂ ਤੇ ਅਸੀਂ ਸਾਰੀਆਂ ਸਫਾਈਆਂ ਕਰਾਈਆਂ ਨੇ, ਸਾਰਾ ਪਾਣੀ ਸਹੀ ਅੱਗੇ ਲੰਘ ਗਿਆ ਸੀ। ਤੇ ਹੁਣ ਵੀ ਸਾਰੇ ਵੱਲੋਂ, ਸਾਡੇ ਵੱਲੋਂ ਹਰ ਤਰ੍ਹਾਂ ਦੀ ਸਫਾਈ ਹੈ ਜਿਹੜੀ ਘੱਗਰ ਦੀ ਪਹਿਲਾਂ ਚੰਗੇ ਢੰਗ ਨਾਲ ਕਰਾਈ ਗਈ ਹੈ ਤੇ ਸਾਨੂੰ ਉਮੀਦ ਹੈ ਕਿ ਭਗਵਾਨ ਮਿਹਰ ਕਰਨਗੇ, ਇਸ ਤਰ੍ਹਾਂ ਦਾ ਸੰਕਟ ਦਾ ਕੋਈ ਸਾਨੂੰ ਸਾਹਮਣਾ ਨਹੀਂ ਕਰਨਾ ਪਊਗਾ। ਪਰ ਜੇ ਕੁਦਰਤ ਦੀ ਮਾਰ ਕੋਈ ਵੱਡੀ ਹੁੰਦੀ ਹੈ ਤਾਂ ਸਾਡੇ ਵੱਲੋਂ ਸਾਰੇ ਪ੍ਰਬੰਧ ਨੇ ਜਿਹੜੇ ਉਹ ਪੁਖਤਾ ਉਹ ਕੀਤੇ ਗਏ।
ਜਿਹੜੇ ਲੋਕਾਂ ਨੇ ਕੋਈ ਸਮੱਸਿਆ ਰੱਖੀ, ਤੁਸੀਂ ਮੌਕੇ ਤੇ ਹੱਲ ਵੀ ਕੀਤਾ ਹੈਗਾ, ਕੀ ਕੀ ਜਿਹੜੀਆਂ ਅਜਿਹੀਆਂ ਸਮੱਸਿਆ ਸੀ ਛੋਟੀ ਛੋਟੀਆਂ ਜਿਹੜੀਆਂ ਤੁਸੀਂ ਅਫਸਰਾਂ ਨੂੰ ਬੁਲਾ ਕੇ ਮੌਕੇ ਤੇ, ਕਿਹੜੇ ਕਿਹੜੇ ਅਫਸਰ ਬੁਲਾ ਕੇ ਜਿਹੜੇ?
ਲੋਕਾਂ ਨੇ ਕਿਸੇ ਤਰ੍ਹਾਂ ਦੀ, ਕਿਸੇ ਨੇ ਜੇਸੀਬੀ ਦੀ, ਕਿਸੇ ਨੇ ਵੱਡੀਆਂ ਮਸ਼ੀਨਾਂ ਦੀ ਮੰਗ ਕੀਤੀ ਹੈ, ਉਹ ਅਸੀਂ ਨਾਲ ਦੀ ਨਾਲ ਇੰਤਜ਼ਾਮ ਕਰਤਾ।
ਜੀ,
ਕਿਸੇ ਨੇ ਬੈਟਰੀਆਂ ਦੀ ਇੰਤਜ਼ਾਮ ਪ੍ਰਬੰਧਾਂ ਦੀ ਮੰਗ ਕੀਤੀ ਹੈ ਕਿ ਵੱਡੇ ਬੈਟਰੀਆਂ ਸਾਨੂੰ ਚਾਹੀਦੀਆਂ ਨੇ, ਉਹ ਅਸੀਂ ਨਾਲ ਦੀ ਨਾਲ ਪ੍ਰਬੰਧ ਕਰਤੇ। ਜੋ ਕੁਝ ਵੀ ਅਸੀਂ ਓਪਨਲੀ ਲੋਕਾਂ ਨੂੰ ਕਿਹਾ ਮੈंने ਇੱਥੇ ਖੜ੍ਹ ਕੇ ਵੀ ਜੋ ਕੁਝ ਵੀ ਤੁਹਾਨੂੰ ਚਾਹੀਦਾ ਉਹ ਸਾਰੀ ਚੀਜ਼ ਅਸੀਂ ਇੱਥੇ ਤੁਹਾਨੂੰ ਮੰਗਵਾ ਕੇ ਦੇਵਾਂਗੇ। ਖਾਲੀ ਥੈਲਿਆਂ ਦੀ ਗੱਲ ਸੀ, ਖਾਲੀ ਥੈਲੇ ਇੱਕ ਲੱਖ ਦੇ ਕਰੀਬ ਖਾਲੀ ਥੈਲਾ ਸਾਡੇ ਕੋਲ ਇੱਥੇ ਤਿਆਰ ਪਿਆ, ਭਰ ਕੇ ਵੀ ਰੱਖੇ ਹੋਏ ਨੇ। ਸੋ ਜੋ ਵੀ ਸਰਕਾਰ ਵੱਲੋਂ ਪ੍ਰਬੰਧ ਹੋ ਸਕਦੇ ਨੇ, ਅਸੀਂ ਸਾਰੇ ਕੀਤੇ ਹੋਏ ਹੈ। ਐਨ ਡੀ ਆਰ ਐਫ ਦੀ ਟੀਮ ਹੈ ਜਿਹੜੀ, ਉਹ ਮੌਕੇ ਤੇ ਪਹੁੰਚੀ ਹੋਈ ਹੈ, ਉਹ ਵੀ ਕਿਸੇ ਵੀ ਹਰ ਸਥਿਤੀ ਦੇ ਲਈ ਨਿਪਟਣ ਦੇ ਲਈ ਤਿਆਰ ਬੈਠੀ ਹੈ। ਸੋ ਅਸੀਂ ਦੇਖੋ ਲੱਗੇ ਹੋਏ ਹਾਂ, ਤਾਂ ਨਿਸ਼ਚਿਤ ਰੂਪ ਦੇ ਵਿੱਚ ਅਸੀਂ ਸ- ਕਹਿ ਸਕਦੇ ਹਾਂ ਕਿ ਕਿਸੇ ਵੀ ਕਿਸਮ ਦਾ ਅਸੀਂ ਨੁਕਸਾਨ ਨਹੀਂ ਹੋਣ ਦੇਵਾਂਗੇ ਤੇ ਅਸੀਂ ਰਿਹੈਬਿਲਿਟੇਸ਼ਨ ਦਾ ਵੀ ਇੰਤਜ਼ਾਮ ਕੀਤਾ ਹੋਇਆ। ਜੇ ਕੋਈ ਇਸ ਤਰ੍ਹਾਂ ਦੇ ਜਿਹੜੇ ਚਾਰ ਪੰਜ ਪਿੰਡ ਨੇ ਸਾਡੇ ਕੱਟ ਆਫ ਹੋ ਜਾਂਦੇ ਆ ਬਿਲਕੁਲ ਜਦੋਂ ਘੱਗਰ ਦਾ ਪਾਣੀ ਆਉਂਦਾ, ਕਿਉਂਕਿ ਅਸੀਂ ਤਾਂ ਪਿਛਲੇ ਲੰਬੇ ਸਮੇਂ ਤੋਂ ਸੰਤਾਪ ਹੰਢਾ ਰਹੇ ਹਾਂ ਨਾ, ਸਾਨੂੰ ਤਾਂ ਸਾਰਾ ਪਤਾ ਵੀ ਕਿੱਥੇ ਪਾਣੀ ਆਉਂਦਾ, ਕਿੱਥੇ ਹੁੰਦਾ। ਪੰਜ ਪਿੰਡ ਨੇ ਸਾਡੇ, ਉਹ ਕੱਟੇ ਜਾਂਦੇ ਨੇ ਸਾਰੇ, ਕਿਤੇ ਉਹਨਾਂ ਦਾ ਰਾਬਤਾ ਨਹੀਂ ਰਹਿੰਦਾ। ਉਹਨਾਂ ਨੂੰ ਕਿੱਥੇ ਅਸੀਂ ਠਹਿਰਾਉਣਾ, ਕਿੱਥੇ ਉਹਨਾਂ ਦੇ ਰਹਿਣ ਦਾ ਇੰਤਜ਼ਾਮ ਕਰਨਾ, ਉਹ ਵੀ ਅਸੀਂ ਸਾਰਾ ਕੁਝ ਕੀਤਾ ਹੋਇਆ।
ਠੀਕ ਹੈ।
ਸੋ ਸਾਰੇ ਪੁਖਤਾ ਪ੍ਰਬੰਧ ਅਸੀਂ ਕਰ ਰੱਖੇ ਆ।
ਠੀਕ।